ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਕਸਬੇ ਦੇ ਇੱਕ ਗਰੀਬ ਮਜ਼ਦੂਰ ਪਰਿਵਾਰ ਦੀਆਂ ਤਿੰਨ ਭੈਣਾਂ ਜਿਹੜੀਆਂ ਨੇ ਉਹ ਪ੍ਰੀਖਿਆ ਦੇ ਵਿੱਚ ਪਾਸ ਹੋਈਆਂ ਨੇ। ਇਸ ਇਸ ਕਰਕੇ ਇਲਾਕੇ ਦੇ ਜ਼ਿਲ੍ਹੇ ਦਾ ਨਾਮ ਉਹਨਾਂ ਨੇ ਰੋਸ਼ਨ ਕੀਤਾ ਹੈ ਤੇ ਤਿੰਨ ਧੀਆਂ ਦਾ ਪਿਤਾ ਜਿਹੜਾ ਗ੍ਰੰਥੀ ਹੈ ਤੇ ਮਾਂ ਮਜ਼ਦੂਰ ਹੈ। ਤਿੰਨ ਧੀਆਂ ਦੇ ਇਸ ਪ੍ਰਾਪਤੀ ਦਾ ਸਿਹਰਾ ਆਪਣੀ ਮਾਂ ਨੂੰ ਦਿੱਤਾ ਹੈ ਅਤੇ ਕਿਹਾ ਹੈ ਕਿ ਇਹ ਸਭ ਉਹਨਾਂ ਦੀ ਮਾਂ ਕਰਕੇ ਹੋਇਆ, ਕਿਉਂਕਿ ਉਹ ਖੁਦ ਵੀ ਪੜ੍ਹਾਈ ਨਹੀਂ ਕਰਦੀ ਸੀ ਤੇ ਪਰ ਉਹ ਹਮੇਸ਼ਾ ਉਹਨਾਂ ਨੂੰ ਪੜ੍ਹਾਈ ਦੇ ਲਈ ਜਿਹੜਾ ਉਹ ਪ੍ਰੇਰਿਤ ਕਰਦੀ ਰਹੀ ਹੈ। ਤੇ ਉੱਥੇ ਹੀ ਤਿੰਨਾਂ ਕੁੜੀਆਂ ਨੇ ਇਹ ਵੀ ਕਿਹਾ ਕਿ ਅਸੀਂ ਬਿਨਾਂ ਕੋਚਿੰਗ ਦੇ ਘਰ ਰਹਿ ਕੇ ਇਹ ਪੜ੍ਹਾਈ ਕਰਦੇ ਰਹੇ ਹਾਂ ਤੇ ਉਹਨਾਂ ਵੀ ਕਿਹਾ ਕਿ ਉਹਨਾਂ ਦੀ ਮਾਂ ਸਵੇਰ ਤੋਂ ਸ਼ਾਮ ਤੱਕ ਕੰਮ ਕਾਜ ਤੇ ਜਿਹੜਾ ਉਹ ਜਾਂਦੇ ਸੀਗੇ ਤੇ ਉਹਨਾਂ ਦੇ ਪਿਤਾ ਜਿਹੜੇ ਗ੍ਰੰਥੀ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਉਹ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਉਹਨਾਂ ਨੂੰ ਇਸ ਦੌਰ ਦੇ ਵਿੱਚ ਕਰਨਾ ਪਿਆ ਤੇ ਕਈ ਵਾਰ ਉਹਨਾਂ ਦੇ ਕੋਲ ਕਿਤਾਬਾਂ ਖਰੀਦਣ ਦੇ ਲਈ ਪੈਸੇ ਵੀ ਤੱਕ ਨਹੀਂ ਹੁੰਦੇ ਸਨ ਤੇ ਉਹਨਾਂ ਨੇ ਉਹ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ ਲਗਾਤਾਰ ਕੋਸ਼ਿਸ਼ ਕੀਤੀ ਹੈ। ਤੇ ਉਹਨਾਂ ਵੀ ਕਿਹਾ ਹੈ ਕਿ ਆਪਣੇ ਮਾਪਿਆਂ ਤੇ ਉਹਨਾਂ ਦੇ ਅਧਿਆਪਕਾਂ ਦਾ ਉਹਨਾਂ ਦੀ ਸਫਲਤਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਨਾਮ ਹੈ?
ਹਰਦੀਪ ਕੌਰ।
ਹਰਦੀਪ, ਕੀ ਕਹੋਗੇ, ਕਿੰਨੀਆਂ ਕੁ ਮੁਸ਼ਕਲਾਂ ਨਾਲ ਤੁਹਾਡੀ ਮਾਤਾ ਦੇਖਿਆ ਮਜ਼ਦੂਰੀ ਕਰਦੀ ਰਹੀ ਹੈ, ਕਿਵੇਂ ਅੱਜ ਇੱਥੇ ਪਹੁੰਚੇ ਹੋ ਮੁਕਾਮ ਤੇ?
ਅਸੀਂ ਜਦੋਂ ਮੈਂ ਐਮ ਏ ਕਰਦੀ ਹੁੰਦੀ ਸੀ, ਉਦੋਂ ਵੀ ਘਰ ਦੇ ਹਾਲਾਤ ਵੀ ਵੇਖਦੇ ਸੀ ਵੀ ਕਿਹੋ ਜਿਹੇ ਘਰ ਦੇ ਹਾਲਾਤ ਨੇ, ਵੀ ਮੰਮਾ ਬਾਹਰ ਰਹਿੰਦੇ ਨੇ, ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ, ਸਾਡੇ ਕਰਕੇ ਸਾਡੇ ਤੋਂ ਦੂਰ ਨੇ, ਤੇ ਸਾਡੇ ਲਈ ਸਾਨੂੰ ਕੁਝ ਬਣਾਉਣ ਲਈ ਇਹ ਸਾਡੇ ਤੋਂ ਦੂਰ ਨੇ, ਤੇ ਥੋੜ੍ਹਾ ਮੋਟੀਵੇਸ਼ਨ ਸਾਨੂੰ ਇਹਨਾਂ ਤੋਂ ਮਿਲਦਾ। ਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ, ਬੁੱਕਸ ਦੀ ਦਿੱਕਤ ਸੀਗੀ, ਤੇ ਜਦੋਂ ਵੀ ਅਸੀਂ ਪੂਰਾ ਬੁਢਲਾਡਾ ਛਾਣ ਮਾਰਦੇ ਕਿਤਾਬਾਂ ਵਾਸਤੇ, ਸਾਨੂੰ ਇੱਥੋਂ ਕਿਤੋਂ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ। ਤੇ ਜਦੋਂ ਮੈਂ
ਕੀ ਨਾਮ ਹੈ?
ਰਿੰਪੀ ਕੌਰ।
ਰਿੰਪੀ, ਕੀ ਕਹੋਗੇ, ਅੱਜ ਤਿੰਨੇ ਭੈਣਾਂ ਨੇ ਜਿਹੜਾ ਟੈਸਟ ਪਾਸ ਕੀਤਾ ਗਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਅਸੀਂ ਤਿੰਨੇ ਭੈਣਾਂ ਨੇ ਇਕੱਠਿਆਂ ਨੇ ਨੈਟ ਪਾਸ ਕੀਤਾ ਤੇ ਉਹਦਾ ਅਸੀਂ ਸਾਰਾ ਸ਼੍ਰੇਅ ਅਸੀਂ ਆਪਣੇ ਮੰਮੀ ਪਾਪਾ ਨੂੰ ਦੇਣਾ ਚਾਹਾਂਗੇ ਵੀ ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਤੇ ਉਹਨਾਂ ਦਾ ਸੁਪਨਾ ਅਸੀਂ ਨੇ ਅੱਜ ਸੱਚ ਕੀਤਾ।
ਹਮ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਮੁਕਾਮ ਤੇ ਪਹੁੰਚਣ ਲਈ? ਕਦੀ ਮਨ ਦੇ ਵਿੱਚ ਉਦਾਸੀ ਵੀ ਆਈ?
ਹਾਂਜੀ ਸਰ, ਉਦਾਸੀ ਤਾਂ ਬਹੁਤ ਰਹਿੰਦੀ ਸੀ ਵੀ ਘਰ ਦੇ ਹਾਲਾਤ ਦੇਖ ਕੇ, ਵੀ ਬ੍ਰਦਰ ਵੀ ਠੀਕ ਨਹੀਂ ਹੈਗੇ ਹੈ ਨਾ, ਤੇ ਵੀ ਤਿੰਨ ਅਸੀਂ ਹਾਂ ਤੇ ਘਰ ਦੇ ਮਜ਼ਦੂਰੀ ਕਰਦੇ ਨੇ, ਇਸ ਕਰਕੇ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ। ਹਾਂਜੀ।
ਤਾਂ ਹੁਣ ਵੀ ਮਨ ਹੰਝੂ ਭਰੇ ਹੋਏ ਆ, ਖੁਸ਼ੀ ਦੇ ਅੱਗੇ।
ਹਾਂਜੀ।
ਕੀ ਨਾਮ ਆ ਮਾਤਾ ਜੀ?
ਮਨਜੀਤ ਕੌਰ।
ਕੀ ਕਹੋਗੇ ਮਾਤਾ, ਇੰਨੀ ਮਿਹਨਤ ਸਦਕਾ ਅੱਜ ਤੁਹਾਡੀਆਂ ਬੇਟੀਆਂ ਨੇ ਨਾਮ ਰੋਸ਼ਨ ਕੀਤਾ?
ਮੈਂ ਜੀ ਮਜ਼ਦੂਰੀ ਕਰਕੇ ਬਹੁਤ ਆਪਦੀ ਮਿਹਨਤ ਕਰਕੇ ਆਪਦੀ ਬੇਟੀਆਂ ਨੂੰ ਤੇ ਇੱਥੇ ਲਿਆ ਕੇ ਉਹ ਕਰਿਆ ਜੀ, ਤੇ ਮੈਂ ਬਹੁਤ ਧੰਨ ਧੰਨਵਾਦ ਕਰਦੀ ਹਾਂ ਜੀ ਜਿਹੜਾ ਵੀ ਬੇਟੀਆਂ ਨੂੰ ਆਪਦਾ ਬੋਝ ਨਹੀਂ ਸਮਝਦੇ ਮਾਂ ਪਿਓ। ਵੀ ਮੈਂ ਕਦੇ ਆਪਦੀ ਬੇਟੀਆਂ ਦਾ ਬੋਝ ਨਹੀਂ ਸਮਝਿਆ ਹੈਗਾ। ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜ੍ਹਾਇਆ ਜੀ, ਬਹੁਤ ਆਪਦੀ ਮਜ਼ਦੂਰੀ ਕਰ ਕਰਕੇ ਤੇ ਆਥਣੇ ਆਉਂਦੀ ਮੈਂ ਆਉਂਦੇ ਨੂੰ ਮੇਰੇ ਨੂੰ ਪੜ੍ਹੇ ਹੁੰਦੇ ਕੰਮ ਕਰਦੇ ਬੈਠੀ ਹੁੰਦੇ ਕਿਤਾਬਾਂ ਚੱਕੀ, ਜੇ ਇੱਕ ਮਿੰਟ ਵੀ ਪਰਾਂ ਹੋ ਜਾਂਦੀ ਮੈਂ ਉਹਦੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਹਤੋਂ ਨਹੀਂ ਚੱਕੀ, ਕਹਿ ਦਿੰਦੀ ਨਾ ਅਸੀਂ ਤਾਂ ਹੁਣੀ ਉੱਠੇ ਹਾਂ ਹਜੇ, ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾਇਆ ਜਾਣਾ, ਮੈਂ ਆਪੇ ਕੰਮ ਕਰੂੰਗੀ, ਤੁਸੀਂ ਪੜ੍ਹ ਲਓ। ਤੇ ਇੰਨਾ ਮੈਂ।